ਇਸ ਵਕਤ Patiala ਦੇ ਵਿੱਚ ਗਰਮੀ ਨੇ ਵੱਟ ਕੱਢੇ ਹੋਏ ਨੇ। ਇਸ ਵਕਤ ਇਹ ਤਸਵੀਰਾਂ ਨੇ ਦੁਪਹਿਰ ਦੀਆਂ ਔਰ ਤੁਸੀਂ ਵੇਖ ਸਕਦੇ ਹੋ ਕਿ ਗਰਮੀ ਦਾ ਟੈਂਪਰੇਚਰ ਜਿਹੜਾ ਹੈ ਉਹ ਇਸ ਵਕਤ 44 ਤੋਂ ਪਾਰ ਹੋ ਚੁੱਕਾ ਹੈਗਾ। ਗਰਮ ਹਵਾਵਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇਗੀਆਂ, ਲੂ ਚੱਲ ਰਹੀ ਹੈ ਔਰ ਲੂ ਦੇ ਵਿੱਚ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈਗਾ। ਖਾਸ ਤੌਰ ਤੇ ਜਿਨ੍ਹਾਂ ਨੇ ਆਪਣੇ ਕੰਮ ਤੱਕ ਪਹੁੰਚਣਾ ਹੈਗਾ ਜਾਂ ਜੋ ਸਫ਼ਰ ਕਰ ਰਹੇ ਨੇ, ਉਹਨਾਂ ਨੂੰ ਕਾਫੀ ਸਾਰੀਆਂ ਚੀਜ਼ਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਗਰਮੀ ਜਦੋਂ ਹੁੰਦੀ ਹੈ ਤਾਂ ਗਰਮੀ ਦੇ ਵਿੱਚ ਪਸੀਨਾ ਨਿਕਲਦਾ ਹੈਗਾ ਔਰ ਐਨਰਜੀ ਕਿਤੇ ਨਾ ਕਿਤੇ ਵਿਅਕਤੀ ਦੀ ਲੋ ਹੋ ਜਾਂਦੀ ਹੈਗੀ ਹੈ। ਤਾਂ ਇਸ ਵਕਤ ਇਹ ਮਾਸਕ ਪਾ ਕੇ ਆਪਣਾ ਮੂੰਹ ਢੱਕਣਾ ਹੋਵੇ, ਸਕੂਟਰ ਚਾਲਕ ਜਿਹੜੇ ਉਹ ਤੁਸੀਂ ਦੇਖ ਸਕਦੇ ਹੋ ਕਿ ਮਾਸਕ ਪਾਇਆ ਹੋਇਆ ਔਰ ਇਸ ਭਾਵੇਂ ਉਹ ਸਕਾਫ ਪਾ ਕੇ ਆਪਣਾ ਮੂੰਹ ਢੱਕਣਾ ਹੋਵੇ, ਕਿਉਂਕਿ ਗਰਮ ਹਵਾਵਾਂ ਜਿਹੜੀਆਂ ਨੇ ਬਹੁਤ ਤੇਜ਼ ਜਿਹੜੀ ਇਸ ਵਕਤ ਚੱਲ ਰਹੀਆਂ ਹੈਗੀਆਂ ਨੇ ਔਰ ਜੋ ਸਿਖਰਾਂ ਤੇ ਹੈ ਇਸ ਵਕਤ ਟੈਂਪਰੇਚਰ ਔਰ ਇਸ ਸਿਖਰਾਂ ਦੇ ਹੋਣ ਕਰਕੇ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਉਹ ਕਰਨਾ ਪੈਂਦਾ ਹੈ। ਕਿਵੇਂ ਦੇਖੋ ਸਕੂਟਰਾਂ ਤੇ ਜਾਣ ਵਾਲੇ ਲੋਕਾਂ ਨੂੰ, ਕਿਉਂਕਿ ਗਰਮੀ ਜਦੋਂ ਲੂ ਚੱਲਦੀ ਹੈਗੀ ਆ ਤਾਂ ਉਹ ਸਿੱਧੀ ਮੂੰਹ ਤੇ ਪੈਂਦੀ ਹੈਗੀ ਆ। ਤਾਂ ਇਸ ਵਕਤ ਜੋ ਮੌਸਮ ਵਿਭਾਗ ਦੀ ਜਾਣਕਾਰੀ ਸੀਗੀ, ਜੋ ਮੌਸਮ ਵਿਭਾਗ ਕਹਿ ਰਿਹਾ ਸੀ ਕਿ Punjab ਦੇ ਕਈ ਜ਼ਿਲ੍ਹਿਆਂ ਦੇ ਵਿੱਚ ਇਸ ਵਕਤ ਸਿਖਰਾਂ ਤੇ ਜਿਹੜਾ ਟੈਂਪਰੇਚਰ ਹੋਣਾ, ਤਾਂ ਇਸ ਵਕਤ Patiala ਦੇ ਵਿੱਚ ਵੀ ਇਹ ਟੈਂਪਰੇਚਰ ਸਿਖਰਾਂ ਦੇ ਉੱਪਰ ਹੈਗਾ ਔਰ ਕਾਫੀ ਮੁਸ਼ਕਲਾਂ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈ ਰਿਹਾ ਹੈਗਾ। ਪਿਛਲੇ 2-3 ਦਿਨਾਂ ਤੋਂ ਗਰਮੀ ਲਗਾਤਾਰ ਜਿਹੜੀ ਉਹ ਵੱਧ ਰਹੀ ਹੈਗੀ ਹੈ। ਹੁਣ ਵੀ ਟੈਂਪਰੇਚਰ ਜਿਹੜਾ ਉਹ 44 ਤੋਂ ਉੱਪਰ ਹੋ ਚੁੱਕਾ ਹੈਗਾ ਔਰ ਤਾਂ ਸੜਕਾਂ ਵੀ ਸੁੰਨੀਆਂ ਜ਼ਰੂਰ ਨਜ਼ਰ ਆਉਂਦੀਆਂ ਨੇਗੀਆਂ, ਜੋ ਤੁਸੀਂ ਵੇਖ ਸਕਦੇ ਹੈਗੇ ਹੋ, ਕਿਉਂਕਿ ਆਮ ਜਿਹੜਾ ਉਹ ਟ੍ਰੈਫਿਕ ਹੈ ਉਹ ਬੜਾ ਘੱਟ ਇਸ ਵਕਤ ਨਜ਼ਰ ਆ ਰਿਹਾ ਹੈਗਾ। ਨਹੀਂ ਤੇ Patiala ਦੇ ਵਿੱਚ ਵੈਸੇ ਵੀ ਟ੍ਰੈਫਿਕ ਜਿਹੜਾ ਉਹ ਵੱਧ ਗਿਆ, ਤਾਂ ਵੱਧ ਟ੍ਰੈਫਿਕ ਜਿਹੜਾ ਉਹ ਸੜਕਾਂ ਦੇ ਉੱਪਰ ਨਜ਼ਰ ਆਉਂਦਾ। ਲੇਕਿਨ ਇਸ ਗਰਮੀ ਕਰਕੇ ਚੱਕਿਆਂ ਨੂੰ ਠੱਲ ਜ਼ਰੂਰ ਪਈ ਹੈਗੀ ਹੈ, ਮੋਟਰਸਾਈਕਲ ਵਾਲਿਆਂ ਨੂੰ ਠੱਲ ਜ਼ਰੂਰ ਪਈ ਹੈ, ਕਿਉਂਕਿ ਇਸ ਦੇ ਨਾਲ ਜਦੋਂ ਗਰਮੀ ਦੇ ਵਿੱਚ ਮੋਟਰਸਾਈਕਲ ਚਾਲਕਾਂ ਨੂੰ ਸਭ ਤੋਂ ਜ਼ਿਆਦਾ ਮੁਸ਼ਕਲ ਆਉਂਦੀ ਹੈਗੀ, ਸਕੂਟਰ ਚਾਲਕਾਂ ਨੂੰ ਸਭ ਤੋਂ ਜ਼ਿਆਦਾ ਮੁਸ਼ਕਲ ਆਉਂਦੀ ਹੈਗੀ ਹੈ। ਔਰ ਹੁਣ ਤੱਕ ਤੇ ਇਹ ਹੈ ਕਿ ਏਸੀ ਵੀ ਜਿਹੜੇ ਗੱਡੀਆਂ ਦੇ ਨੇ ਉਹ ਵੀ ਕੰਮ ਕਰਨਾ ਬੰਦ ਕਰ ਚੁੱਕੇ ਨੇ, ਕਿਉਂਕਿ ਟੈਂਪਰੇਚਰ ਵੱਧ ਹੈ ਔਰ ਟੈਂਪਰੇਚਰ ਵੱਧਦੇ ਕਰਕੇ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਉਹ ਕਰਨਾ ਪੈ ਰਿਹਾ ਹੈਗਾ। ਤਾਂ ਮੂੰਹ ਨੂੰ ਹੈਲਮਟ ਰਾਹੀਂ ਢੱਕ ਕੇ ਜਾਂ ਚੁੰਨੀਆਂ ਰਾਹੀਂ ਢੱਕ ਕੇ ਜਾਂ ਸਕਾਰਫ ਰਾਹੀਂ ਢੱਕ ਕੇ ਜਿਹੜਾ ਉਹ ਸਫ਼ਰ ਜਿਹੜਾ ਉਹ ਕਰਨਾ ਪੈ ਰਿਹਾ ਹੈਗਾ। ਤੇ ਇਸ ਵਕਤ ਗਰਮੀ ਆਸਮਾਨ ਛੂ ਰਹੀ ਹੈਗੀ ਆ ਔਰ ਇਸ ਵਕਤ ਉਸ ਆਸਮਾਨ ਛੂੰਹਦੇ ਹੋਏ ਲੋਕ ਨੂੰ ਜਿਹੜਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ। ਕੈਮਰਾ ਪਰਸਨ ਰਵੀ ਜੱਬਲ ਦੇ ਨਾਲ ਦਮਪ੍ਰੀਤ ਸਿੰਘ, PTC news, Patiala.